ਹੈ?
ਬਸ ਠੀਕ ਹੈ ਫਿਰ।
ਉਹ ਨਹੀਂ ਬਈ,
ਹੋਰ ਕਿੰਨੇ ਦਿਨ ਹੈ?
ਦੋ ਸੌ ਘੱਟ ਦੇ ਦੇ ਬਸ।
ਉਹ ਦੇਣ ਵਾਲੀ ਗੱਲ ਕਰ, ਘੱਟ ਵੱਧ ਨਾ ਕਰ।
ਦੇਣ ਲੈਣ ਵਾਲੀ ਕੀਤੀ ਹੋਰ
ਗੁਆਂਢੀ ਦਾ ਸਾਡਾ
ਕਿੰਨੇ ਦੀ, ਕਿੰਨੇ ਦੀ?
ਬਾਰਾਂ ਤਿੰਨ ਸੌ ਦੀ ਲੈ ਜਾਂਦੇ।
ਕੰਮ ਦੇ ਬਾਈ।
ਭੱਜਾ ਜੰਗ ਗੱਲ ਕਰ ਜੇ ਵੇਚਣੀ ਹੈ ਤਾਂ।
ਤੇਰੇ ਪਿੰਡ ਆਵਾਜ਼ ਵੀ ਦਵਾਈ ਸੀ ਅਸੀਂ।
ਕਈ ਵਾਰੀ ਨਹੀਂ ਪਤਾ ਲੱਗਦਾ।
ਇਹ ਹੈਗੀ ਆ ਬਠਿੰਡਾ ਰੋਡ ਦੇ ਉੱਤੇ।
ਦਾਣਾ ਮੰਡੀ 'ਚ, ਬਠਿੰਡਾ ਰੋਡ ਦੇ ਉੱਤੇ ਹੀ ਮੰਡੀ 'ਚ।
ਹਾਂ ਹਾਂ ਦੱਸੀ।
ਬਸ ਬਾਰਾਂ ਤਿੰਨ ਸੌ ਦੀ ਲੈ
ਹਾਂ, ਸੇਮ ਲਵੇ।
ਉਹ ਇੱਕੋ ਗੱਲ ਕਰ, ਵਿੱਚ ਝੇੜਾ ਕਰੀ
ਓਏ ਕੀ ਆ,
ਓਏ ਛੰਡ ਤਾਂ ਕਹਿ ਦੇ ਤੂੰ ਯਾਰ, ਇੰਨੇ ਦੇਣੀ ਉਹੀ ਗੱਲ।
ਜਾਂਦਾ।
ਬਾਰਾਂ ਹਜ਼ਾਰ ਦੀ ਲੈ ਜਾ।
ਛੇ ਕਰਦਾ ਕੀ ਇਹ?
ਲੈ ਕਰਦਾ ਕੀ ਹੈ ਯਾਰ ਬੱਕਰੀ ਦੇ ਵੇਖ।
ਹਾਂ ਫੜ ਯਾਰ,
ਕੱਲ ਨੂੰ ਮਾਰਿਓ ਗੇੜਾ,
ਸੱਤ ਗਿਆ ਤੈਨੂੰ ਜਾਂ ਸਾਢੇ ਸੱਤ ਦੀ ਹੋ ਗਈ,
ਕੱਲ ਨੂੰ ਸੋਮਵਾਰ ਨੂੰ।
ਉਹ ਨਹੀਂ ਯਾਰ, ਉਹ ਨਹੀਂ ਯਾਰ ਭਾਈ,
ਸਾਢੇ ਸੱਤ ਦੀ ਹੋ ਗਈ ਯਾਰ, ਫੜ ਗਾ। ਉਹ ਤਾਂ ਬੋਲੇ ਨਹੀਂ, ਹਜ਼ਾਰ ਰੁਪਏ ਪਾਤਾ ਮੈਂ।
ਉਹ ਨਹੀਂ ਭਰਾਵਾ ਨਹੀਂ।
ਤੁਸੀਂ ਕਰਵਾ ਰਹੇ ਹੋ ਉੱਥੇ?
ਤੇ ਮੱਥਾ ਨਾ ਕਰ ਮਰਵਾ, ਕਿੰਨੇ ਦਿਨ ਇਹ ਮੱਥਾ ਨਾ ਮਰਵਾ।
ਪੰਜਵੀਂ ਲੱਗੀ।
ਹਾਂ
ਗਿਆਰਾਂ ਹਜ਼ਾਰ ਦੀ ਲੈ ਜਾ ਬਸ, ਥੱਲੇ ਨਹੀਂ।
ਜਾਂ ਲਿਖਾਈ ਉਹ ਕਰਵਾ ਦੇਣਗੇ।
ਨਹੀਂ ਉਹ ਭਰਾਵਾ ਨਹੀਂ।
ਕੀ ਕਰਦਾ ਯਾਰ ਇਹ?
ਉਹ ਯਾਰ ਬਾਈ, ਆਹੀ ਗੱਲ ਮੈਂ ਤੇਰੇ ਨਾਲ ਪਹਿਲਾਂ ਕਰਦਾ ਵੀ ਸ- ਜਿਹੜਾ ਪਸ਼ੂ ਆ ਨਾ, ਮੇਰੀ ਆਦਤ ਨਹੀਂ ਗੀ ਬਾਹਲੀ ਦੰਦ ਘਸਾਈ ਕਰਕੇ ਲਊ।
ਚੱਲ ਕੇ ਯਾਰ ਨਾ ਤੂੰ ਨਾ ਬੋਲੀ, ਪੂਰੇ ਅੱਠ ਦੀ ਹੋ ਗਈ।
ਉਹ ਨਹੀਂ ਯਾਰ,
ਬਸ ਹੁਣ ਤਾਂ ਜਦੋਂ ਜਮਾਂ ਹੀ
ਉਹ
ਉਹ ਨਹੀਂ, ਉਹ
ਟਪਾਈ ਜਾਂਦਾ ਯਾਰ।
ਫੜ ਲੈ, ਅੱਠ ਦੀ ਕਰਤੀ
ਨਹੀਂ ਯਾਰ, ਉਹ ਨਹੀਂ, ਉਹ ਨਹੀਂ ਯਾਰ, ਮੰਨ ਲਾ।
ਨਾ ਇਹ ਤਾਂ ਹਾਂ
ਉਹ ਨਹੀਂ ਯਾਰ,
ਨਹੀਂ, ਠੀਕ ਆ, ਬਸ ਹੁਣ ਹੋ ਗਈ।
ਬਰਾਬਰ ਹੋ ਗਈ ਬਾਈ।
ਹੁਣ ਤਾਂ ਜਦੋਂ ਬੋਲੇ ਨਹੀਂ ਆ, ਬੋਲੇ ਨਹੀਂ ਆਪਾਂ ਤਾਂ ਯਾਰ, ਚੱਲ ਜਿਹੜੀ ਗੱਲ ਹੋ ਗਈ ਜਿਹੜੀ।
ਮੈਂ ਪੰਦਰਾਂ ਸੌ ਰੁਪਏ ਬੋਲੇ ਨਹੀਂ ਪਾਤਾ ਆਪਾਂ, ਫੜਾ ਦੇ ਹੋ ਗਈ ਜਦੇ ਪੈਸੇ ਦੇ ਯਾਰ।
ਲੈ
ਕੱਟ ਪੈ ਦੇ ਯਾਰ ਅੰਕਲ।
ਲਿਖਾਈ ਉਹ
ਉਹ ਚੱਲ ਬਰਾਗਾ, ਮੈਂ ਚੜਿਆਗਾ ਮੈਂ ਦਲਾਲੀ ਲੈਣੀ ਸੌ ਉਧਰੋਂ ਲੈਣੀ ਸੌ ਉਧਰੋਂ ਲੈਣੀ, ਮੈਂ ਪਹਿਲਾਂ ਕਿਹਾ ਵੱਜ ਗਏ।
ਨਾ ਨਾ ਯਾਰ, ਲਿਖਾਈ ਉਹ ਕਰਾਉਣ,
ਨਹੀਂ, ਉਹ ਤਾਂ ਜਿਹੜੀ ਤੂੰ ਗੱਲ
ਹਾਂ
ਲਿਖਾਈ ਉਹ ਕਰਾਉਣਗੇ।
ਕੀਤੀ ਆਪਾਂ ਦੇਣੀ ਦੇਣੀ।
ਦੇਖੋ ਜੀ, ਇਹ ਕਹਿੰਦਾ ਲਿਖਾਈ ਤੁਹਾਨੂੰ ਪਾਉਂਦਾ, ਤੁਹਾਨੂੰ ਅੱਠ ਹਜ਼ਾਰ ਤਿੰਨ ਸੌ ਦੀ ਪੈਂਦੀ ਆ। ਤੂੰ ਪਾਸੇ ਹੋ ਜਾ ਹੁਣ।
ਲਓ ਜੀ ਦੋਸਤੋ, ਬਾਈ ਨੇ ਆਹ ਬੱਕਰੀ ਆ ਤੇ ਬਾਰਾਂ ਹਜ਼ਾਰ ਰੁਪਈਆ ਮੁੱਲ ਕੀਤਾ ਜੀ ਤੇ
ਅੱਠ ਹਜ਼ਾਰ ਤਿੰਨ ਸੌ ਦੀ ਲਿਖਾਈ ਕਰਾ।
ਅੱਠ ਹਜ਼ਾਰ ਤਿੰਨ ਸੌ ਦੀ ਦਾ ਸੌਦਾ ਹੋ ਗਿਆ ਦੋਸਤੋ।
ਅੱਠ ਦਾ ਸੌਦਾ, ਦਲਾਲੀ ਦੇ ਸੌ ਰੁਪਏ ਪੈਣੀ ਆ, ਠੀਕ ਹੈ ਨਾ? ਲਿਖਾਈ ਉਹ ਕਰਵਾ ਦੇਣਗੇ, ਠੀਕ ਹੈ ਨਾ?
ਠੀਕ ਹੈ ਜੀ।
ਹਾਂ ਗੱਲ ਕਰੀ।
ਪਤਾ ਕੀਤਾ ਵੇ ਧੱਕੇ ਨਾਲ ਪੰਜ ਸੌ ਰੁਪਇਆ ਮੰਗੀ ਰਿਹਾ ਬੱਕਰੀ।
ਅੱਠ ਹਜ਼ਾਰ ਆਈ। ਇੱਕ, ਦੋ, ਤਿੰਨ, ਚਾਰ, ਪੰਜ, ਛੇ, ਸੱਤ, ਅੱਠ, ਤਿੰਨ ਸੌ ਰੁਪਏ ਦੇ ਤਾਂ ਲਿਖਾਈ ਲਿਖੂ ਕਰਵਾ ਦਿੰਦੇ ਹਾਂ।
ਹੋ ਗਈ।
ਹਾਂ ਇਹ ਸੌ ਰੁਪਏ ਦਾ ਰਾਹ ਗਿਆ, ਸੌ ਰੁਪਏ ਬਈ ਤੂੰ ਦੇ ਦੇ,
ਇਹ ਖੁੱਲਾ ਦੇ ਦੇ ਯਾਰ ਤੂੰ, ਦੋ ਸੌ ਖੁੱਲਾ ਦੇ।
ਤੁਸੀਂ ਬਣਾ ਦੇ।
ਠੀਕ ਹੋ, ਚਾਰਾਂ ਚੋਂ ਇੱਕ ਨਾਲ ਵੇਚਿਆ
ਤਾਂ ਸੌ ਮੋੜ ਦੂੰਗਾ ਆਪਾਂ ਨੂੰ।
ਤੇ ਸੌ ਮੋੜ ਦੇ ਯਾਰ, ਠੀਕ ਹੈ, ਲਿਖਾਈ ਕਰਾ ਦੇ, ਪਰਚੀ ਕੋ ਦੇ ਦੇ, ਠੀਕ ਹੈ।
ਲਿਖਾਈ ਕਰਾ ਦੇ ਬਸ, ਸਾਨੂੰ ਪਰਚੀ ਦੇ ਦੇ।
ਲਓ ਜੀ ਦੋਸਤੋ, ਬਹੁਤ ਵਧੀਆ ਸੌਦਾ ਸਿਰੇ ਚੜ੍ਹਿਆ ਪਿੰਡ ਸੂਰੇਵਾਲਾ ਬੱਕਰਾ ਮੰਡੀ ਦੇ ਤੇ ਪੂਰੇ ਅੱਠ ਹਜ਼ਾਰ ਤਿੰਨ ਸੌ ਦਾ
ਤੁਸੀਂ ਮੈਨੂੰ ਦਿੱਤਾ ਦੋ ਸੌ ਹਨਾ, ਸਾਡਾ ਆ ਗਿਆ
ਚਾਰ ਸੌ ਚਾਰ ਸੌ ਦੇਦਾ ਤੈਨੂੰ,
ਸੌਦਾ ਹੋਇਆ ਦੋਸਤੋ। ਆਹ ਬੱਕਰੀ ਆ ਦੋਸਤੋ, ਬਹੁਤ ਹੀ ਚੰਗੀ ਕੁਆਲਿਟੀ ਦੀ।
ਤਿੰਨ ਸੌ ਦੇਤਾ ਤੇ ਦੋ ਸੌ ਤੇ ਇੱਕ।
ਹਾਂ
ਕਰਵਾ ਦਾਂਗਾ। ਆਇਆ ਬਈ, ਨਾ ਦੱਸ ਦੀ ਆਪਦਾ ਕੀ ਤੇਰਾ
ਕਿਹੜਾ ਪਿੰਡ ਹੈ ਜੀ ਬਾਈ ਜੀ?
ਪਿੰਡ ਕੌਣੀ।
ਦੇ
ਕੌਣੀ ਵਾਲੇ ਬਾਈਆਂ ਨੇ ਲਈ ਆ ਦੋਸਤੋ।
ਉਹ ਨਾਲ ਹੀ ਲੈ ਕੇ ਆਉਂਗਾ।
ਲਓ ਜੀ ਦੋਸਤ, ਸਹੀ ਭਾਅ ਨਾਲ ਮਿਲ ਗਈ ਜੀ।
ਆਦੇ ਨਾਂ ਤੇ ਲਿਖਾ ਕੇ ਲਿਆ।
ਹਾਂਜੀ, ਸਹੀ ਭਾਅ।
ਹਾਂ ਬਈ ਸਹੀ ਸਹੀ।
ਹਾਂਜੀ ਹਾਂਜੀ। ਲਓ ਜੀ ਦੋਸਤੋ, ਮਿਲਦੇ ਆ ਇਸ ਤਰ੍ਹਾਂ ਅਗਲੀ ਵੀਡੀਓ ਦੇ ਨਾਲ, ਬਣੇ ਰਹੋ ਵੀਡੀਓ ਦੇ ਐਂਡ ਤੱਕ।